ਚੀਮੇ ਦਾ ਵੱਡਾ ਯੋਗਦਾਨ, ਵੱਡਾ ਹੱਥ ਰਿਹਾ ਹੈ। ਆਹ ਵੇਖ, ਇਹ ਕੌਣ ਹੈ? ਇਹ ਬੱਲੇ ਬੱਲੇ ਕਰਾਉਂਦੇ ਆ। ਇਹ ਜੋਬਨ ਹੈ, ਇਹ ਜੋਬਨ ਹੈ, ਇਹ ਕਾਲੇ ਦਾ ਪੁੱਤਰ ਹੈ, ਜਿਹਦਾ ਪਿਓ ਵੀ ਲੱਕ 'ਚ ਕੈਂਚੀਆਂ ਮਾਰਦਾ ਰਿਹਾ ਹੈ। ਇਹ ਜੋਬਨ ਆਹ ਬੱਲੇ ਬੱਲੇ ਕਰਾ ਕੇ ਅੰਕਾਂ ਦੇ ਵਿੱਚ ਵਾਧੇ ਕਰ ਗਿਆ। ਅਗਲੀ ਕਬੱਡੀ ਕਹਿੰਦੇ ਕਰਨ ਪਾਉਣ ਦੇ ਲਈ ਚੱਲਿਆ ਹੈ।
ਲਓ ਕਰਨ ਆ ਗਿਆ, ਮੁੰਡੇ ਨੇ ਪੰਬ ਚੱਕਿਆ ਤੇ ਮੇਰੇ ਵੀਰੋ ਪਤਾ ਲੱਗ ਗਿਆ ਦੁਨੀਆ ਨੂੰ ਵੀ ਆਹ ਮੁੰਡਾ ਵੀ ਅੱਜ ਸਿਰਾ ਕਰਾਊਗਾ। ਲਓ ਹਲਕਾ ਟੱਚ ਫੁੱਲ ਵਰਗਾ ਕੀਤਾ ਤੇ ਪੁਆਇੰਟ ਜਿਹੜਾ ਗੱਭਰੂ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਕਿਹੜੇ ਗੱਭਰੂ ਨੇ ਪਾਉਣੀ ਮੇਰੇ ਵੀਰੋ, ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ ਲਾਗ ਡਾਟ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਬੁਲਟ ਫੋਰਡ ਤੇ ਜੀਪਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਬੁਲਟ ਫੋਰਡ ਤੇ ਜੀਪਾਂ ਦੇ।
ਬੁਲਟ ਫੋਰਡ ਤੇ ਜੀਪਾਂ ਦੇ। ਲੰਡੇ ਰੋਡਿਆਂ ਵਾਲੇ ਨਰਵੀਰ ਦਾ ਬਹੁਤ ਵੱਡਾ ਯੋਗਦਾਨ ਹੈ ਇਹ ਟੀਮ ਬਣਾਉਣ ਦੇ ਵਿੱਚ। ਅੱਜ ਭਰਾ ਸਾਡਾ ਆਇਆ ਹੋਇਆ ਹੈ, ਸਤਪਾਲ ਭਰਾ ਦੇ ਵੱਲੋਂ ਆਓ ਕਰਨ ਦੇ ਲਈ ਵੱਡੇ ਮਾਣ ਤੇ ਸਨਮਾਨ ਆਇਆ ਬਿੱਲੂ ਦੇ ਪੁੱਤ ਦੇ ਲਈ। ਆਹ ਕੌਣ ਹੈ? ਇਹ ਫੱਕਰ ਝੰਡੇ ਵਾਲੇ ਮੀਤੇ ਦੇ ਪੁੱਤ ਦੀਆਂ ਕਹਿੰਦੇ ਚੜ੍ਹਾਈਆਂ ਵੱਖਰੀਆਂ ਨੇ। ਫੱਕਰ ਝੰਡੇ ਵਾਲੇ ਮੀਤੇ ਦੇ ਪੁੱਤ ਦੀਆਂ ਚੜ੍ਹਾਈਆਂ। ਸੋਨੀ, ਇਹ ਤੇਰਾ ਜੁੰਡੀ ਦਾ ਯਾਰ ਹੈ ਜਿਹੜਾ ਕਬੱਡੀ ਦੇ ਮੈਦਾਨ ਦੇ ਵਿੱਚ ਐਨ ਕਹਿੰਦੇ ਬਹਿ ਜਾ ਬਹਿ ਜਾ ਕਰਾਈ ਜਾਂਦਾ ਹੈ। ਇਹ ਸੁਰਜਣ ਹੈ, ਇਹ ਸੁਰਜਣ ਹੈ, ਇਹ ਸੁਰਜਣ ਹੈ ਜਿਹਨੇ ਜੱਫਾ ਲਾ ਕੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਆਹ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ।
ਲਓ ਸਾਹਮਣੇ ਮੇਰੇ ਵੀਰੋ ਬਣਿਆ ਹੋਇਆ ਕਲੈਰੀ ਮੋਰ, ਵੱਡਾ ਇਕੱਠ ਮੇਰੇ ਵੀਰੋ, ਪਰ ਆਓ ਦੇਖਾਂਗੇ ਕਿ ਦੋ ਪੈਰ ਘੱਟ ਤੁਰਨਾ, ਤੁਰਨਾ ਮੜਕ ਦੇ ਨਾਲ। ਅੱਜ ਮੇਰੇ ਵੀਰੋ ਕਹਿੰਦੇ ਜਗਤ ਸਿੰਘ ਵਾਲੇ ਦੀ ਧਰਤੀ ਤੇ ਵੱਡੇ ਉਲਟ ਫੇਰ ਹੋਣਗੇ, ਚੋਟੀ ਦੇ ਸਟਾਰ ਪੁੱਜੇ ਹੋਏ ਐ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਗੱਭਰੂ ਵਾਧਾ ਹੋਇਆ ਕਿ ਆਰੀ, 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 ਉਹ ਕਿਹੜੀ ਖੇਡ ਮਿੱਤਰੋ, ਜੋ ਖੇਡਾਂ ਚੋਂ ਖੇਡ ਨਿਆਰੀ, ਉਸ ਨੂੰ ਕਬੱਡੀ ਆਖਦੇ, ਜੋ ਲੱਗੇ ਜਾਨ ਤੋਂ ਪਿਆਰੀ। ਖੇਡਾਂ ਭਾਵੇਂ ਹੋਰ ਬੜੀਆਂ, ਸਾਡੀ ਕਬੱਡੀ ਦੀ ਆ ਸਰਦਾਰੀ, ਸਾਡੀ ਕਬੱਡੀ ਦੀ ਆ ਸਰਦਾਰੀ। ਵਾਕਈ ਕਬੱਡੀ ਦੀ ਮੇਰੇ ਵੀਰੋ ਸਰਦਾਰੀ ਹੈ। ਲਓ ਟੇਕ ਧਰਤੀ ਮਾਂ ਨੂੰ ਮੱਥਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਸ਼ੌਹਰਤ ਬਾਲੇ ਨੂੰ ਬੜੀ ਏ ਦਿੱਤੀ ਤੇ ਦੁੱਲਾ ਹਰ ਥਾਂ ਜਾਂਦਾ ਜਿੱਤੀ। ਸੁਲਤਾਨ ਸ਼ੌਂਸ਼ਪੁਰ ਦੀਆਂ ਰੇਡਾਂ ਜਿਵੇਂ ਪਾਣੀ ਦੀਆਂ ਛੱਲਾਂ ਨੇ, ਤਾਰਿਆ ਕਿਸ਼ਨਪੁਰੇ ਵਾਲਿਆ ਤੇਰੀਆਂ ਸੱਚੀਆਂ ਗੱਲਾਂ ਨੇ।
ਆਓ ਸੱਚੀਆਂ ਸਿਰੇ ਦੀਆਂ ਜਮਾਂ ਐਨ ਕੋਕਾ ਗੱਲਾਂ ਨੇ। ਆਹ ਕਬੱਡੀ ਦੇ ਮੈਦਾਨ ਦੇ ਵਿੱਚ ਢੀਲਾ ਜੰਡਲੀ ਵਾਲਾ ਕਬੱਡੀ ਪਾ ਕੇ ਮੁੜਿਆ। ਸੁਮਿਤ ਭਲਵਾਨ ਖੇਡਦਾ ਹੈ, ਸਰਗੁਣ ਖੇਡਦਾ, ਹਰਗੁਣ ਖੇਡਦੇ ਆ। ਉਧਰਲੇ ਪਾਸੇ ਸੋਨੀ ਹੋਰੀਂ, ਸੁਖਚੈਨ ਸਿੰਘ, ਜਿਵੇਂ ਕਹਿੰਦੇ ਨਾ ਸਾਡਾ ਇਟਲੀ ਵਾਲਾ ਭਰਾ ਸਾਡਾ ਸਤਨਾਮ, 200 ਰੁਪਈਆ ਪੁੱਜਦਾ ਕੀਤਾ ਟੀਮ ਦੇ ਲਈ। ਅੱਜ ਪਤਾ ਲੱਗੇਗਾ ਵੀ ਫੱਕਰ ਝੰਡੇ ਵਾਲਿਆ ਵਿਖਾ ਖਾਂ ਤਜਰਬਾ। ਐਨ ਕਹਿੰਦੇ ਬੱਲੇ ਬੱਲੇ ਕਰਾਈ ਹੈ। ਫੱਕਰ ਝੰਡਾ ਮਾਨਸਾ ਦੇ ਵਿੱਚ ਪੈਂਦਾ ਹੈ ਤੇ ਮਾਨਸਾ ਵਾਲੇ ਦੁਨੀਆ ਦੇ ਵਿੱਚ ਛਾਏ ਹੋਏ ਹੈ। ਬਲਵਿੰਦਰ ਬਿੰਦੀ ਤੋਂ ਲੈ ਕੇ ਦਲਜੀਤ ਸਿੰਘ ਤੋਚੀ ਵਰਗੇ ਆ ਬੱਲੇ ਬੱਲੇ ਕਰਾਈ ਹੈ। ਇੱਕ ਪਾਸੇ ਪੁਆਇੰਟ ਜਿਹੜਾ ਧਾਬੀ ਦੇ ਖਾਤੇ। ਆ ਜਲਵੇੜੇ ਵਾਲਾ ਹੈ, ਜਿਹਨੇ ਇੰਗਲੈਂਡ ਦੇ ਵਿੱਚੋਂ ਵੀ ਤੇ ਕੈਨੇਡਾ ਦੇ ਵਿੱਚੋਂ ਵੀ ਉਹ ਬੱਲੇ ਬੱਲੇ ਕਰਾਈ ਹੈ। ਇਹ ਕੁਲਵਿੰਦਰ ਹੈ।
ਲੋ ਕੁਲਵਿੰਦਰ ਧਰਮਪੁਰੇ ਦੀ ਧਰਤੀ ਦਾ ਮੇਰੇ ਵੀਰੋ, ਗੀਤਾਂ ਦੇ ਵਿੱਚ ਵੀ ਜ਼ਿਕਰ ਹੋਇਆ ਹੈ ਕਿ ਧਰਮਪੁਰੇ ਦੇ ਕੁਲਵਿੰਦਰ ਨਾਲ ਵੀ ਟਾਵੇਂ ਟਾਵੇਂ ਖਹਿੰਦੇ ਮਿੱਤਰਾਂ ਦੇ ਕੱਪ ਤੇ ਕੁੜੇ, ਅੱਜ ਦੇਖ ਲੜਕਰੇ ਪੈਂਦੇ ਮਿੱਤਰਾਂ ਦੇ ਕੱਪ ਤੇ ਕੁੜੇ ਅੱਜ ਦੇਖ।